ਤਾਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ 85 ਸਾਲਾ NRI ਨੇ ਖੁਦ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਲਿਆ। ਦੱਸਦੀ ਹੈ ਕਿ NRI ਨੇ ਘਰ ਦੇ ਵਿੱਚ ਹੀ ਖੁਦ ਨੂੰ ਗੋਲੀ ਮਾਰ ਲਈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦਾ ਪਰਿਵਾਰ ਹੈ ਜੋ ਇੰਗਲੈਂਡ ਦੇ ਵਿੱਚ ਰਹਿੰਦਾ ਹੈ, ਤਾਂ ਪਿੱਛੋਂ NRI ਨੇ ਖੁਦ ਨੂੰ ਗੋਲੀ ਮਾਰੀ ਹੈ। ਤਾਂ ਮ੍ਰਿਤਕ ਦੀ ਪਹਿਚਾਣ ਹੈ ਜੋ ਸੇਵਾ ਸਿੰਘ ਵਜੋਂ ਹੋਈ ਹੈ। ਬੈਨਾਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ NRI ਨੇ ਖੁਦ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਲਿਆ ਹੈ। ਤਾਂ ਘਰ ਦੇ ਵਿੱਚ CCTV ਲੱਗੇ ਹੋਏ ਹਨ। ਇਸ ਦੇ ਵਿੱਚ ਦੇਖਿਆ ਗਿਆ ਕਿ ਸ਼ਾਮ ਵੇਲੇ ਸੇਵਾ ਸਿੰਘ ਨੇ ਕਮਰੇ ਦੇ ਵਿੱਚ ਫੋਟੋ ਦੇ ਸਾਹਮਣੇ ਆਪਣਾ ਸਿਰ ਝੁਕਾਇਆ ਅਤੇ ਦੂਸਰੇ ਕਮਰੇ ਦੇ ਵਿੱਚ ਜਾ ਕੇ ਪਿਸਤੌਲ ਦੇ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ। ਤਾਂ ਪਿਸਤੌਲ ਦੇ ਵਿੱਚ ਸਿਰਫ ਇੱਕ ਗੋਲੀ ਸੀ, ਜਿਸ ਦੇ ਨਾਲ ਉਸਨੇ ਖੁਦਕੁਸ਼ੀ ਕਰ ਲਈ। ਤਾਂ ਘਰ ਦੇ ਵਿੱਚ ਖਾਣਾ ਬਣਾਉਣ ਵਾਲੀ ਜਦੋਂ ਮਹਿਲਾ ਆਉਂਦੀ ਹੈ ਤਾਂ ਉਸਨੇ ਦੇਖਿਆ ਕਿ NRI ਨੇ ਖੁਦਕੁਸ਼ੀ ਕਰ ਲਈ ਹੈ। ਤਾਂ ਉਹ ਲਗਭਗ ਦੱਸਦੀ ਹੈ ਕਿ 20 ਸਾਲਾਂ ਤੋਂ NRI ਦੇ ਘਰ ਦੇ ਵਿੱਚ ਕੰਮ ਕਰ ਰਹੀ ਹੈ। ਜਦੋਂ ਉਸਨੇ ਆ ਕੇ ਦੇਖਿਆ ਤਾਂ ਉਸਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਗਈ। ਤਾਂ ਮੌਕੇ ਦੇ ਉੱਤੇ ਪੁਲਿਸ ਪਹੁੰਚ ਗਈ, ਤਾਂ ਜਿਸਨੇ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਜ਼ਿਕਰਯੋਗ ਹੈ ਕਿ ਸੇਵਾ ਸਿੰਘ ਇੰਗਲੈਂਡ ਦੇ ਵਿੱਚ BMW company ਦੇ ਵਿੱਚ ਮੈਨੇਜਰ ਸੀ। ਤਾਂ ਉੱਥੇ ਹੀ ਦੱਸ ਦਈਏ ਕਿ ਮ੍ਰਿਤਕ ਦੇ ਇੰਗਲੈਂਡ ਦੇ ਵਿੱਚ ਰਹਿੰਦੇ ਪਰਿਵਾਰਕ ਮੈਂਬਰਾਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ। ਫਿਲਹਾਲ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਫਿਲੌਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਭੇਜਿਆ ਗਿਆ ਹੈ। ਤਾਂ ਉੱਥੇ ਹੀ ਜਲੰਧਰ ਦੇ ਪਿੰਡ ਬੈਣਾਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ 85 ਸਾਲਾ NRI ਨੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਤਾਂ ਜਲੰਧਰ ਦੇ ਪਿੰਡ ਬੈਣਾਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ।
ਹਾਂਜੀ ਅੰਕਲ, ਕੀ ਨਾਮ ਆ ਆਪਣਾ?
ਪਰਮਜੀਤ ਸਿੰਘ ਜੀ।
ਜੀ, ਕੀ ਗੱਲਬਾਤ ਹੋਈ ਜੀ ਸਾਰੀ ਅੰਕਲ ਜੀ ਤੇ?
ਸਾਡੇ 8:30 ਵਜੇ, 8:45 ਵਜੇ ਪੂਜਾ ਘਰ ਗਈ ਵੀ ਸੇਵਾ ਸਿੰਘ ਨੇ ਸਿਰ 'ਚ ਗੋਲੀ ਮਾਰਤੀ ਤੇ ਅਸੀਂ ਮੁਨਸ਼ੀ ਨੂੰ ਫੋਨ ਲਾ ਦਿੱਤਾ।
ਅੱਛਾ ਜੀ।
ਮੁਨਸ਼ੀ 9, 9:30 ਵਜੇ ਫੋਨ ਅਸੀਂ ਲਾਇਆ। ਮੁਨਸ਼ੀ ਹੁਣੀ ਸਾਹਿਬ ਕਹਿੰਦੇ ਪਹਿਲਾਂ ਇਹ ਕਰਦੇ 112 ਤੇ ਫਿਰ ਕਹਿੰਦੇ ਰੁਕੋ।
ਅੱਛਾ ਜੀ।
ਕਹਿੰਦੇ ਰੁਕੋ ਤੇ ਅਸੀਂ ਆਪਦੀ ਟੀਮ ਭੇਜਦੇ ਹਾਂ। ਤੇ ਉਹ ਤੋਂ ਬਾਅਦ ਪੁਲਿਸ ਆ ਗਈ।
ਅੱਛਾ ਜੀ। ਤੇ ਸੁਸਾਈਡ ਕਰਨ ਦਾ ਕੋਈ ਪਤਾ ਲੱਗਾ ਹਾਲ ਕੀ ਸੀਗਾ ਜੀ?
ਕੋਈ ਕਾਰਨ ਦਾ ਪਤਾ ਤਾਂ ਲੱਗਾ ਹੀ ਨਹੀਂ। ਪੁਲਿਸ ਚੈੱਕ ਕਰ ਰਹੀ ਹੈ, ਉਹ ਵਿੱਚੋਂ ਕੈਮਰੇ ਦਾ ਕੁਛ ਨਹੀਂ। ਅਪਸੈਟ ਰਹਿੰਦਾ ਸੀ ਥੋੜ੍ਹਾ ਜਿਹਾ ਮਹੀਨੇ ਕੁ ਤੋਂ।
ਅੱਛਾ, ਘਰ 'ਚ ਕਿੰਨੇ ਜਣੇ ਰਹਿੰਦੇ ਸੀਗੇ?
ਘਰ ਵਿੱਚ ਉਹ ਇਕੱਲਾ ਹੀ ਰਹਿੰਦਾ ਸੀ।
ਅਤੇ ਬਾਕੀ ਜਿਹੜੇ ਸੀਗੇ ਫੈਮਿਲੀ ਕਿੱਥੇ ਰਹਿੰਦੇ?
ਫੈਮਿਲੀ ਉਹਦੀ ਸਾਰੀ ਇੰਗਲੈਂਡ ਦੇ ਵਿੱਚ ਆ ਅਤੇ ਇੱਥੇ ਵੀ ਇਕੱਲਾ ਹੀ ਸੀ।
ਅੱਛਾ, ਕਿੰਨੇ ਟਾਈਮ ਤੋਂ ਇੱਥੇ ਇਕੱਲੇ ਰਹਿ ਰਹੇ ਸੀਗੇ?
ਇੱਥੇ ਰਹਿ ਰਿਹਾ 3-4 ਸਾਲ ਤੋਂ।
ਅਤੇ ਏਜ ਕਿੰਨੀ ਕੁ ਇਹਨਾਂ ਦੀ, ਉਮਰ ਕਿੰਨੀ ਕੁ ਆ?
ਏਜ 80-85 ਸਾਲ ਦੀ ਹੋਊਗੀ।
ਅਤੇ ਪੁਲਿਸ ਪਹੁੰਚ ਗਈ ਮੌਕੇ 'ਤੇ ਜੀ?
ਹਾਂ, ਪੁਲਿਸ ਜਦੋਂ ਫੋਨ ਕੀਤਾ ਮੌਕੇ 'ਤੇ ਪਹੁੰਚ।
ਜਿਹੜਾ ਪਿਸਟਲ ਸੀਗਾ ਇਹਨਾਂ ਦਾ ਆਪਣਾ ਸੀਗਾ ਜਾਂ ਕਿਸ ਤਰ੍ਹਾਂ?
ਨਹੀਂ, ਕੋਈ ਪਤਾ ਨਹੀਂ ਸਾਨੂੰ ਜੀ ਇਹਨਾਂ ਦਾ ਆਪਣਾ ਸੀ ਜਾਂ ਕਿ ਇਹਨਾਂ ਦਾ ਪਹਿਲਾਂ ਸੀ, ਕੋਈ ਸਾਨੂੰ ਨਹੀਂ ਪਤਾ।
ਜੀ। ਜੀ, ਠੀਕ ਹੈ ਜੀ। ਹਾਂਜੀ ਸਰ, ਇਹ ਜੋ ਅੱਜ ਇੱਥੇ ਮਰਡਰ ਸੁਸਾਈਡ ਦਾ ਮਾਮਲਾ ਸਾਹਮਣੇ ਆਇਆ, ਕੀ ਗੱਲਬਾਤ ਹੋਈ ਸਾਰੀ?
ਇਹ ਮੈਂ ਥਾਣੇ ਹਾਜ਼ਰ ਸੀ, ਮੈਂ SHO ਥਾਣਾ ਨੂਰ ਮਹਿਲ ਕ੍ਰਿਸ਼ਨ ਗੋਪਾਲ।
ਜੀ।
ਮੈਂ ਸ਼ਾਮੀ ਥਾਣੇ ਹਾਜ਼ਰ ਸੀ ਤਾਂ ਇੱਕ ਟੈਲੀਫੋਨ ਗਿਆ ਬੈਨਾਪੁਰ ਤੋਂ ਵੀ ਇੱਕ ਆਦਮੀ ਨੇ ਜਿਹੜਾ ਹੈਗਾ ਆ ਉਹ ਸੁਸਾਈਡ ਕਰ ਲਿਆ ਗੋਲੀ ਮਾਰ ਕੇ।
ਜੀ।
ਤੇ ਮੈਂ ਤੁਰੰਤ ਇੱਥੇ ਬੈਨਾਪੁਰ ਉੱਥੇ ਉਹਨਾਂ ਦੇ ਉੱਥੇ ਘਰ ਪੁੱਜਾ ਜਿੱਥੇ ਇਹ ਹੋਇਆ ਕੁਰੇ, ਤੇ ਪਤਾ ਕੀਤਾ ਕਿ ਸੇਵਾ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਪਿੰਡ ਬੈਨਾਪੁਰ ਹੈ, ਇਹਦੀ ਉਮਰ ਹੈਗੀ 85 ਸਾਲ।
ਜੀ।
ਇਹਦੇ ਸਾਰੀ ਫੈਮਿਲੀ ਜਿਹੜੀ ਉਹ ਬਾਹਰ ਇੰਗਲੈਂਡ ਗਈ ਆ।
ਅੱਛਾ ਜੀ।
ਇਹ ਵੀ 3-4 ਸਾਲ ਤੋਂ ਜਿਹੜਾ ਉਹ ਇੱਥੇ ਆਣ ਕੇ ਇਕੱਲਾ ਹੀ ਰਹਿੰਦਾ ਸੀਗਾ। ਤੇ ਇਹਦੇ ਬਾਰੇ ਦੱਸਦੇ ਆ ਕਿ ਇੱਕ ਮਹੀਨੇ ਤੋਂ ਤਕਰੀਬਨ ਇਹ ਮਾੜਾ ਮੋਟਾ ਡਿਪਰੈਸ਼ਨ 'ਚ ਰਹਿੰਦਾ ਸੀਗਾ।
ਜੀ।
ਬਾਹਰਲੇ ਲੋਕਾਂ ਨਾਲ ਮੇਲ ਮਿਲਾਪ ਜਿਹੜਾ ਉਹ ਘੱਟ ਕਰਦਾ ਸੀ, ਤਾਂ ਘਰੋਂ ਅੰਦਰੋਂ ਦਰਵਾਜ਼ਾ ਲਾ ਲੈਂਦਾ ਸੀਗਾ ਤੇ ਆਪਣੇ ਘਰ ਦੇ ਵਿੱਚ ਹੀ ਰਹਿੰਦਾ ਸੀਗਾ।
ਜੀ।
ਤੇ ਇਹਦੇ ਘਰ ਦੇ ਵਿੱਚ ਇੱਕ ਪੂਜਾ ਨਾਂ ਦੀ ਜਿਹੜੀ ਲੇਡੀ ਆ, ਉਹ ਸਾਫ਼ ਸਫਾਈ ਪਿੰਡ ਦੀ ਆ, ਉਹ ਸਾਫ਼ ਸਫਾਈ ਕਰਨ ਆਉਂਦੀ ਤਾਂ ਖਾਣਾ ਖੁਣਾ ਹੀ ਬਣਾਉਂਦੀ ਸੀ।
ਜੀ। ਜੀ।
ਤੇ ਜਦੋਂ ਉਹ ਸ਼ਾਮੀ 8:30 ਵਜੇ ਆਈ ਤਾਂ ਉਹਨੇ ਦੇਖਿਆ ਵੀ ਅੰਦਰੋਂ ਕੋਈ ਆਵਾਜ਼ ਨਹੀਂ ਕੋਈ ਆਈ। ਫਿਰ ਉਹ ਆਪਣੀ ਲੜਕੀ ਨੂੰ ਲੈ ਕੇ ਆਈ ਤੇ ਜਦੋਂ ਹੀ ਉਹਨੇ ਕੁੰਡਾ ਖੋਲ੍ਹਿਆ, ਦੇਖਿਆ ਵੀ ਅੰਦਰ ਖੂਨ ਡੁੱਲ੍ਹਾ ਹੈਗਾ, ਤੇ ਉਹ ਘਬਰਾ ਕੇ ਜਿਹੜਾ ਬਾਹਰੋਂ ਬਾਹਰ ਆ ਗਈ, ਤਾਂ ਫਿਰ ਉਹਨੇ ਲੋਕਾਂ ਨੂੰ ਜਿਹੜਾ ਦੱਸਿਆ ਹੈਗਾ।
ਜੀ।
ਤੇ ਇਹਦੇ ਸੰਬੰਧ ਦੇ ਵਿੱਚ ਮੈਂ ਪੁੱਜਿਆ, ਮੈਂ ਸਾਰਾ ਵੈਰੀਫਾਈ ਕੀਤਾ, ਚੈੱਕ ਕੀਤਾ। ਉਸ ਤੋਂ ਬਾਅਦ ਫੋਰੈਂਸਿਕ ਸਾਇੰਸ ਟੀਮ ਜਿਹੜੀ ਹੈੱਡਕੁਆਟਰ ਤੋਂ ਮੰਗਵਾਈ ਹੋਈ ਆ ਤੇ ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ।
ਜੀ। ਜੀ।
ਫਿਲਹਾਲ ਪਹਿਲੀ ਨਜ਼ਰੇ ਜਿਹੜਾ ਇਹ ਵਾਲਾ ਹੈਗਾ ਵਾਕਿਆ, ਇਹ ਸੁਸਾਈਡ ਦਾ ਹੋਣਾ ਪਾਇਆ ਜਾਂਦਾ।
ਜੀ ਸਰ, ਜਿਹੜੇ ਪਿਸਟਲ ਨਾਲ ਸੁਸਾਈਡ ਕੀਤਾ ਉਹ ਕਿੱਦਾਂ ਇਹਨਾਂ ਦਾ ਆਪਣਾ ਹੈ ਜਾਂ ਕਿਸ ਤਰ੍ਹਾਂ?
ਨਹੀਂ, ਉਹਦੇ ਬਾਰੇ ਤਫਤੀਸ਼ ਜਾਰੀ ਹੈ।
ਜੀ।
ਜੀ।
ਵਾਰਦਾਤ ਕਿੰਨੇ ਵਜੇ ਤੱਕ ਹੋਈ ਸੀਗੀ?
ਇਹ ਵਾਰਦਾਤ ਜਿਹੜਾ ਅਸੀਂ ਇਹਦਾ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਾ, ਉਹ ਤਕਰੀਬਨ 8 ਵਜੇ ਤੱਕ ਇਹਦੀ ਜਿਹੜੀ ਹੈਗੀ ਆ ਅੰਦਰ ਜਿਹੜੀ ਆ ਹਿੱਲ ਜੁਲ ਆ।
ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਲੱਗਦਾ ਕਿ ਇਹਨੇ ਸੁਸਾਈਡ ਕੀਤਾ, ਤੇ ਅਸੀਂ ਦੇਖਿਆ ਕਿ ਜਿਹੜਾ ਹੈਗਾ ਘਰ ਦੇ ਵਿੱਚ ਇੱਕ ਧਾਰਮਿਕ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਆ ਤੇ ਉਹਨੂੰ ਉਹਨੇ ਮੱਥਾ ਟੇਕਿਆ।
ਜੀ।
ਮੱਥਾ ਟੇਕਣ ਤੋਂ ਬਾਅਦ ਉਹ ਕਮਰੇ ਚਲਾ ਗਿਆ।